ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news twenty four, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਪਿੰਡ ਰਾਮਗੜ੍ਹ ਪਹੁੰਚੇ ਹਾਂ, ਜਿੱਥੇ ਕਿ ਜਿਹੜਾ ਗੁਰਦੁਆਰਾ ਅਲੀ ਸ਼ਾਮ ਬਣਿਆ, ਉਹਦੇ ਤੁਹਾਨੂੰ ਅੰਦਰੋਂ ਪਹਿਲਾਂ ਦਰਸ਼ਨ ਕਰਾਵਾਂਗੇ ਔਰ ਜਿਹੜੇ ਗੁਰਦੁਆਰੇ ਦੇ ਵਿਕਾਸ ਹੋਇਆ, ਕੰਮ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਜਿਹੜੇ ਸੋਲਰ ਵੀ ਲੱਗੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਸਾਡਾ ਜਿਹੜਾ ਪਿੰਡ ਆ ਉਹ ਰਾਮਗੜ੍ਹ, ਤੇ ਪਹਿਲਾਂ ਤਾਂ ਤੁਹਾਨੂੰ ਅਸੀਂ ਅੰਦਰ ਲੈ ਕੇ ਚੱਲਦੇ ਹਾਂ ਤੇ ਜਿੱਥੇ ਕਿ ਅੰਦਰ ਮਹਾਰਾਜ ਬਿਰਾ- ਬਿਰਾਜਮਾਨ ਹਨ, ਉਹਨਾਂ ਦੇ ਜਿਹੜੇ ਤੁਹਾਨੂੰ ਦਰਸ਼ਨ ਕਰਾ ਕੇ ਉਦੋਂ ਬਾਅਦ ਹੀ ਅਸੀਂ ਵਾਪਸ ਆਵਾਂਗੇ।
ਜਗਾ ਦੇਵਾਂ?
ਜਗਾ ਦੇ ਲੌਤ ਵੀ ਕਰਾਂਗੇ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਸਾਡੇ ਪ੍ਰਧਾਨ ਗੁਰਦੁਆਰੇ ਦੇ ਆ, ਅਸੀਂ ਉਹਨਾਂ ਨਾਲ ਵੀ। ਪਹਿਲਾਂ ਜਿਹੜਾ ਅੰਦਰ ਆ, ਇੱਕ ਵਾਰ ਤੁਸੀਂ ਦਰਸ਼ਨ ਕਰ ਸਕਦੇ ਹੋ। ਹੁਣ ਅਸੀਂ ਤੁਹਾਨੂੰ ਬਾਹਰ ਲੈ ਕੇ ਚੱਲਦੇ ਹਾਂ, ਜਿੱਥੇ ਕਿ ਸੋਲਰ ਲੱਗੇ, ਹਾਲ ਬਣਿਆ, ਤੇ ਉਹ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆਓ ਚੱਲਦੇ ਹਾਂ ਜੀ। ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਆ ਜੀ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਜਿਹੜਾ ਗੁਰਦੁਆਰਾ ਬਣਿਆ ਬੜਾ ਸ਼ਾਨਦਾਰ ਬਣਿਆ ਤੇ ਬੜਾ ਮਨ ਖੁਸ਼ ਹੋਇਆ ਪਿੰਡ 'ਚ ਆ ਕੇ ਨਾ।
ਹਾਂਜੀ।
ਤੇ ਉੱਥੇ ਇੱਥੇ ਹੋਰ ਕਿਹੜੇ ਕਿਹੜੇ ਵਿਕਾਸ ਤੁਸੀਂ ਕਰ ਰਹੇ ਹੋ ਗੁਰਦੁਆਰੇ ਦਾ?
ਇਹ ਜੀ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਸਵਰਗਵਾਸੀ ਸਰਦਾਰ ਹਰਭਜਨ ਸਿੰਘ, ਜੋ ਕਿ ਉੜੀਸਾ ਦੇ ਵਿੱਚ ਠੇਕੇਦਾਰੀ ਦਾ ਕੰਮ ਕਰਦੇ ਆ, ਇਹ ਉਹਨਾਂ ਦੇ ਵੱਲੋਂ ਸਾਰੀ ਸੇਵਾ ਕਰਵਾਈ ਗਈ ਆ। ਅੰਦਰੋਂ ਗੁਰਦੁਆਰਾ ਸਾਹਿਬ ਤੇ ਪਾਲਕੀ ਜਿਹੜੀ ਆ, ਉਹਨਾਂ ਦਾ ਭਾਣਜਾ ਇੱਕ ਅਮਰੀਕਾ ਦੇ ਵਿੱਚ ਆ, ਉਹਨੇ ਕਰਵਾਈ। ਉਸ ਤੋਂ ਬਾਅਦ ਇੱਧਰ ਇੱਕ ਲੰਗਰ ਹਾਲ ਹੈ ਬਹੁਤ ਵੱਡਾ, ਉਹ ਵੀ ਸੇਵਾ ਹਰਭਜਨ ਸਿੰਘ ਨੇ ਕਰਵਾਈ।
ਹਾਂਜੀ
ਉਸ ਤੋਂ ਬਾਅਦ ਆ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਆ
ਗੁਰਦੁਆਰਾ, ਇਹ ਹਾਲ ਬਣਿਆ ਜੀ?
ਇਹ ਵੀ ਹਾਲ।
ਇਹ ਲੰਗਰ ਹਾਲ ਤੇ ਕਾਮਨ ਕਿਚਨ ਜਿਸ ਤਰ੍ਹਾਂ ਵੀ ਕਹ ਲਓ।
ਅੱਛਾ ਜੀ।
ਇੱਥੇ ਸਾਰੇ ਹੀ ਪ੍ਰੋਗਰਾਮ ਜਿਹੜੇ ਪਿੰਡ ਦੇ ਹੁੰਦੇ ਆ। ਇਹ ਜਿਹਨੂੰ ਆਪਾਂ ਪਿੰਡ ਦੇ ਵਿੱਚ ਹੁਣ ਕੁਝ ਲੋਕ ਤਾਂ ਨਹੀਂ ਜਾਣਦੇ ਹੋਣਗੇ, ਉਹਨੂੰ ਕਹਿੰਦੇ ਸੀ ਭਗਤ ਸਿੰਘ ਸ਼ਾਹ। ਇਹ ਉਹਦੇ ਪਰਿਵਾਰ ਦੇ ਵੱਲੋਂ ਜਿਹੜੀ ਆ ਸੇਵਾ ਇਹ ਜਿਹੜੀ ਆ ਕੀਤੀ ਗਈ ਆ। ਇਹ ਸਰਦਾਰ ਕੁਲਵੰਤ ਸਿੰਘ you UK ਔਰ ਸਰਦਾਰ ਦਲਜੀਤ ਸਿੰਘ, ਉਹ ਵੀ ਯੂਕੇ ਦੇ ਵਿੱਚ ਰਹਿੰਦੇ ਆ। ਉਹਨਾਂ ਤੇ ਪਰਮਾਤਮਾ ਦੀ ਬਹੁਤ ਵੱਡੀ ਮਿਹਰ ਹੈ, ਉਹਨਾਂ ਨੇ ਇਹ ਸਾਰੀ ਸੇਵਾ ਜਿਹੜੀ ਕਰਵਾਈ ਆ।
ਠੀਕ ਹੈ ਜੀ।
ਇਸ ਤੋਂ ਬਾਅਦ ਹੁਣ ਜਿਹੜਾ ਕੰਮ ਕੰਪਲੀਟ ਹੋ ਗਿਆ ਇਹ ਸਾਰਾ ਹੀ ਜਿਹੜਾ ਕਰਨ ਤੋਂ ਬਾਅਦ ਹੁਣ ਜਿਹੜੀ ਆ ਫਿਰ ਸਰਦਾਰ ਹਰਭਜਨ ਸਿੰਘ ਦੇ ਅ, ਪਰਿਵਾਰ ਨੇ ਅ, ਜਿਹੜੀ ਸੋਲਰ ਲਾਈਟਾਂ ਦਾ ਇੱਥੇ ਅ, ਮੇਰੇ ਖਿਆਲ ਸਾਢੇ ਸੱਤ ਕੇਵੀਏ ਦਾ ਉਹ ਜਿਹੜਾ ਇੱਥੇ ਇੰਸਟਾਲ ਕਰਕੇ ਗੁਰਦੁਆਰੇ ਵਾਸਤੇ ਬਿਜਲੀ ਦੀ ਸਪਲਾਈ ਲਈ ਜਿਹੜੀ ਬਹੁਤ ਵੱਡੀ ਸੇਵਾ ਕੀਤੀ ਆ।
ਕਿੱਧਰ ਦੇਖ ਕੇ ਗੱਲ।
ਹੁਣ
ਕਿੰਨੇ ਵਾਟ ਕਿੰਨੇ ਵਾਟ ਬਣਿਆ ਜੀ ਉਹ ਫਿਰ ਜਿਹੜੀ ਸੋਲਰ?
ਉਹ ਪੰਜ ਵਾਟ ਆ ਬਣਿਆ।
ਪੰਜ ਵਾਟ ਬਣਿਆ ਜੀ?
ਹਾਂਜੀ, ਪੰਜ ਵਾਟ ਜਾਨੀ ਬੈਟਰੀ ਆ ਰੱਖੇ ਜਿਹੜੇ, ਤੇ ਬਾਕੀ ਆ ਜੋ ਹੱਲੇ ਉਹ ਗੇਟ ਬਣਾਉਣਾ ਆ ਤੇ ਛ- ਉੱਪਰ ਜਿਹੜੀਆਂ ਸ- ਸਾਰਾ ਜਾਨੀ ਕੰਪਲੀਟ ਜੀ ਸੱਤ ਦੇ ਕਰੀਬ ਲੱਗ ਗਿਆ।
ਅਹ ਤੁਸੀਂ ਇਸ ਗੁਰਦੁਆਰੇ ਦੇ ਪ੍ਰਧਾਨ ਹੋ?
ਹਾਂ, ਮੈਂ ਪ੍ਰਧਾਨ ਹੀ ਸਮਝ ਲਓ, ਮੈਂ ਸੇਵਾਦਾਰ ਹਾਂ ਬਸ।
ਸੇਵਾਦਾਰ ਹੈ ਜੀ, ਹਨਾ?
ਹਾਂਜੀ।
ਪ੍ਰਧਾਨਗੀ ਤਾਂ ਬਹੁਤ ਦੂਰ ਦੀ ਹੁੰਦੀ ਹੈ ਨਾ।
ਨਾ ਜੀ, ਆਪਾਂ ਚ- ਚਾਹੁੰਦੇ ਹੀ ਨਹੀਂ ਪ੍ਰਧਾਨਗੀ, ਆਪਾਂ ਸੇਵਾਦਾਰ ਹੀ ਸਮਝਦੇ ਹਾਂ।
ਸੇਵਾਦਾਰ ਹੈ। ਹੂੰ ਤੇ ਬਹੁਤ ਵਧੀਆ ਗੱਲ ਲੱਗੀ ਤੁਹਾਡੀ।
ਹਾਂਜੀ।
ਤਾਂ ਜਿਹੜਾ ਸੇਵਾਦਾਰ ਹੁੰਦਾ, ਸੇਵਾ ਬਣ ਕੇ ਕੰਮ ਹੁੰਦਾ ਨਾ।
ਮੈਂ ਕਰਦਾ ਹੀ ਸੇਵਾ ਆ ਜੀ। ਬਸ।
ਸੇਵਾ ਹੁੰਦਾ ਹਨਾ, ਤੇ ਬਹੁਤ ਸੋਹਣੀ ਗੱਲ ਆ। ਤੇ ਜਿਹੜੇ ਸੋਲਰ ਲੱਗੇ, ਉਹ ਉਹ ਵੀ ਸਾਨੂੰ ਦਿਖਾ ਦਿਓ ਜੀ, ਕਿੱਥੇ ਲੱਗੇ, ਦਿਖਾ ਦਿਓ।
ਉਹ ਉੱਪਰ ਆ ਜੀ।
ਤੇ ਕਿੱਧਰ ਰਸਤਾ ਕਿੱਧਰ ਹੈ ਜੀ?
ਆ ਇੱਥੋਂ ਆ ਪੌੜੀਆਂ ਚੜ੍ਹਨਾ ਆਪਾਂ।
ਅੱਛਾ ਜੀ।
ਇਧਰੋਂ ਪੌੜੀ ਚੜ੍ਹ ਜਾਣਾ ਨਾ ਛਾਵੇਂ ਛਾਵੇਂ।
ਲੋਕ ਤੇ ਨਹੀਂ?
ਠੀਕ ਹੈ ਜੀ, ਠੀਕ ਹੈ।
ਉਹ ਲੋਕ ਸਭ ਕੁਝ
ਲੱਗੀਆਂ ਪਈਆਂ ਤੇ ਬਿਜਲੀ ਜਿਹੜੀ ਆ ਫ੍ਰੀ ਆ। ਆਓ ਚੱਲਦੇ ਉੱਪਰ ਚੱਲਦੇ ਆ ਤੇ ਤੁਹਾਨੂੰ ਸੋਲਰ ਪਹਿਲਾਂ ਦਿਖਾਣੇ ਆ। ਲਓ ਜੀ, ਆਹ ਪੌੜੀਆਂ ਅਸੀਂ ਚੜ੍ਹਦੇ ਜਾ ਰਹੇ ਹਾਂ। ਬਹੁਤ ਸੋਹਣਾ ਬਣ ਗਿਆ ਗੁਰਦੁਆਰਾ। ਇਹ ਪਿੰਡ ਰਾਮਗੜ੍ਹ ਦਾ ਗੁਰਦੁਆਰਾ ਜੀ। ਤਾਂ ਹੋਰ ਵੀ ਪਿੰਡਾਂ 'ਚ ਬਹੁਤ ਸੋਹਣੇ ਗੁਰਦੁਆਰੇ ਬਣੇ ਆ ਤੇ ਜਿੱਥੇ ਜਿੱਥੇ ਸਾਨੂੰ ਮੌਕਾ ਮਿਲੂਗਾ, ਅਸੀਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਆ ਜਾਓ ਜੀ, ਅੱਗੇ ਆ ਜਾਓ ਜੀ। ਹਜੇ ਇੱਕ ਪੌੜੀਆਂ ਹੋਰ ਆਪਾਂ ਚੜ੍ਹਨਾ ਆ, ਉਹ ਵੀ ਚੜ੍ਹ ਕੇ ਗੱਲਬਾਤ ਕਰਾਂਗੇ।
ਹਾਂਜੀ।
ਆ ਜਾਓ ਜੀ। ਲਓ ਜੀ, ਅਸੀਂ ਦੂਸਰੀ ਮੰਜ਼ਿਲ ਤੇ ਜਾ ਰਹੇ ਹਾਂ। ਵਾਹ ਜੀ ਵਾਹ, ਉੱਪਰ ਸੋਲਰ ਲੱਗਾ ਆ, ਉਹ ਤੁਹਾਨੂੰ ਦਿਖਾਉਣੇ ਅੱਜ। ਲਓ ਜੀ, ਬਿਲਕੁਲ ਅਸੀਂ ਦੂਸਰੀ ਮੰਜ਼ਿਲ ਤੇ ਆ ਚੁੱਕੇ ਹਾਂ। ਜਿਹੜਾ ਸੋਲਰ ਆ ਗੁਰਦੁਆਰੇ ਵਾਸਤੇ ਲੱਗਾ, ਉਹ ਤੁਹਾਨੂੰ ਦਿਖਾਉਣੇ ਆ। ਦੇਖੋ, ਸੋਲਰ ਲੱਗ ਗਿਆ, ਬਿਜਲੀ ਦੀ ਕਮੀ ਨਹੀਂ ਆ। ਅਗਰ ਬਿਜਲੀ ਕੱਟ ਵੀ ਹੁੰਦੀ ਆ, ਪ੍ਰੋਗਰਾਮ ਕੋਈ ਵੀ ਹੁੰਦਾ, ਤੇ ਤੁਹਾਨੂੰ ਬਿਜਲੀ ਮਿਲੂਗੀ। ਸੋਲਰ ਬਹੁਤ ਸੋਹਣਾ ਲਾਇਆ ਔਰ ਜਿਹਨੇ ਵੀ ਸੇਵਾ ਕਰਾਈ ਆ, ਬਹੁਤ ਵਧੀਆ ਕਰਾਈ ਆ। ਤੇ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਸੋਲਰ ਦੇ ਬਾਰੇ?
ਅਸੀਂ ਜੀ ਹੁਣ ਕਮ ਸੇ ਕਮ ਗੁਰਦੁਆਰਾ ਸਾਹਿਬ ਦਾ ਜਿਹੜਾ ਪ- ਹੈਗਾ ਕਾਫੀ ਕੰਮ ਜਿਹੜਾ ਉਹ ਹੋ
ਅਸੀਂ ਵੀ ਜਿਹੜਾ ਥੋੜਾ ਬਹੁਤਾ ਕੰਮ ਰਹਿੰਦਾ ਤੇ ਉਹ ਕਿਹੜੇ ਕੰਮ ਹਨ?
ਹਾਂਜੀ, ਉਹ ਜਿਸ ਤਰ੍ਹਾਂ ਹੁਣ ਥੱਲੇ ਕੁਝ ਬਾਥਰੂਮਾਂ ਦਾ ਕੰਮ ਹੈਗਾ, ਉਹ ਜਿਹੜਾ ਕਰਾਉਣ ਵਾਲਾ ਆ।
ਹਾਂਜੀ।
ਤੇ ਉਸ ਤੋਂ ਬਾਅਦ ਏਸੀ ਲੱਗਣੇ ਆ, ਏਸੀ ਗੁਰਦੁਆਰਾ ਸਾਹਿਬ ਦੇ ਵਿੱਚ ਆ, ਕਿਉਂਕਿ ਗਰਮੀਆਂ ਦੇ ਵਿੱਚ ਵੱਡਾ ਹਾਲ ਹੈ, ਥੋੜੀ ਮੁਸ਼ਕਲ ਹੋ ਜਾਂਦੀ ਆ। ਅਗਰ ਏਸੀ ਦੀ ਵੀ ਸੇਵਾ ਹੋ ਜਾਊਗੀ ਤਾਂ ਹੋਰ ਵੀ ਬਿਹਤਰ ਹੋ ਜਾਊਗਾ। ਫਿਰ ਗੁਰਦੁਆਰਾ ਸਾਡਾ ਜਿਹੜਾ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਨੰਬਰ ਇੱਕ ਹੋ ਜਾਊਗਾ।
ਦੇਖੋ ਜੀ, ਜਦ ਤੁਸੀਂ ਇਹ ਗੱਲ ਕਹੀ ਆ ਬਈ ਸਾਡੇ ਸੋਲਰ ਲੱਗ ਚੁੱਕਾ, ਹਾਲ ਬਣ ਗਿਆ, ਸਾਰਾ ਕੁਝ ਵਧੀਆ ਹੋ ਚੁੱਕਾ, ਤਾਂ ਜਦੋਂ ਏਸੀ ਦੇ ਮਹਾਰਾਜ ਨੇ ਕਿਰਪਾ ਕਰਤੀ, ਭਾਵੇਂ ਤੁਹਾਡੇ ਤੇ ਹੀ ਕਰ ਦੇਵੇ, ਤੇ ਉਹ ਏਸੀ ਵੀ ਆ ਜਾਣੇ, ਹਨਾ?
ਹੋ ਸਕਦਾ ਜੀ।
ਹੈ ਨਾ, ਹੋ ਸਕਦਾ।
ਇਹ ਤਾਂ ਪਰਮਾਤਮਾ ਦੀ ਦਇਆ ਹੈ, ਜਿੱਤੇ ਵੀ ਕਰਨਗੇ।
ਹਾਂ, ਉਹ ਉਹ ਕਰੂਗਾ ਜੀ, ਕਰੂਗਾ ਨਾ।
ਉਹ ਕਰਨਗੇ ਜੀ।
ਤੇ ਬਾਕੀ ਹੋਰ ਕੁਝ ਗੁਰਦੁਆਰੇ ਦਾ ਜੇ ਕੋਈ ਹੈਗਾ ਆ ਦ- ਦੱਸਣ ਵਾਲਾ, ਕੋਈ ਇਤਿਹਾਸ ਹੈ ਜਾਂ ਕੋਈ, ਤੁਸੀਂ ਦੱਸ ਸਕਦੇ ਹੋ?
ਹਾਂਜੀ, ਉਹ ਤਾਂ ਹੈ ਇਤਿਹਾਸ ਤਾਂ। ਚਲੋ, ਇਹ ਗੁਰਦੁਆਰਾ ਪਹਿਲਾਂ ਬਹੁਤ ਛੋਟੇ ਛੋਟੇ ਕਮਰੇ ਸੀਗੇ, ਉਹ ਵੀ ਵਿੱਚੋਂ ਛੱਤਾਂ ਕੱਚੀਆਂ ਹੁੰਦੀਆਂ ਸੀ।
ਹਾਂਜੀ। ਹਾਂਜੀ।
ਤੇ ਅਸੀਂ ਕਦੇ ਸੋਚਿਆ ਹੀ ਨਾ ਸੀ ਕਿ ਸਾਡੇ ਪਿੰਡ ਦਾ ਗੁਰਦੁਆਰਾ ਇੰਨਾ ਵਧੀਆ ਬਣ ਜਾਊਗਾ। ਪਰ ਹੁਣ ਜਿਹੜੇ ਆ ਅਸੀਂ ਬੜਾ ਮਾਣ ਕਰਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਅਸੀਂ ਇਸ ਤਰ੍ਹਾਂ ਦਾ ਗੁਰਦੁਆਰਾ ਵੀ ਜਿਹੜਾ ਆਪਣੇ ਪਿੰਡ ਦਾ ਦੇਖਿਆ।
ਵਧੀਆ।
ਸਾਨੂੰ ਬਹੁਤ ਮਾਣ ਹੈ ਇਹਨਾਂ।
ਵਧੀਆ ਮਾਣ ਹੋ ਗਿਆ ਜੀ ਨਾ। ਚਲੋ, ਅਸੀਂ ਅ, ਸਰਪੰਚ ਸਾਹਿਬ ਦਾ ਧੰਨਵਾਦ ਕਰਦੇ ਹਾਂ। ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਹਰ ਗਲੀ ਦੀ, ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ। ਤੁਸੀਂ ਦੇਖਦੇ ਰਹਿਣਾ Doaba news ਚੌਵੀ। ਧੰਨ।